ਨਗਰ ਕੌਂਸਲ ਭੋਗਪੁਰ ਸ਼ਹਿਰ ਅੰਦਰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਾਰਜ ਸਾਧਕ ਅਫਸਰ ਸ਼੍ਰੀ ਰਾਜੀਵ ਓਬਰਾਏ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਗਰ ਕੌਂਸਲ ਦੇ ਸਟਾਫ, ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਸ਼ਹਿਰ ਅੰਦਰ ਵੱਖ-ਵੱਖ ਦੁਕਾਨਾਂ ਤੇ ਚਾਈਨਾ ਡੋਰ ਦੀ ਚੈਕਿੰਗ ਕੀਤੀ ਗਈ, ਜਿਸ ਦੌਰਾਨ ਕਿਸੇ ਵੀ ਦੁਕਾਨ ਤੇ ਚਾਈਨਾ ਡੋਰ ਬਰਾਮਦ ਨਹੀਂ ਹੋਈ।
ਵੱਖ-ਵੱਖ ਥਾਵਾਂ ਤੇ ਜਿਵੇਂ ਕਿ ਅ, ਅ, ਦੇਖਿਆ ਗਿਆ ਕਿ ਚਾਈਨਾ ਡੋਰ ਨੂੰ ਲੈ ਕੇ ਬਹੁਤ ਸਖਤੀ ਕੀਤੀ ਗਈ ਹੈਗੀ ਤੇ ਭੋਗਪੁਰ ਦੇ ਵਿੱਚ ਵੀ ਅ, ਤੁਹਾਡੇ ਵੱਲੋਂ ਵੱਖ-ਵੱਖ ਥਾਵਾਂ ਤੇ ਰੇਡ ਕੀਤੀ ਗਈ ਹੈਗੀ ਹੈ। ਹਾਂਜੀ ਸਰ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਸਰ, ਇਹ ਇੱਦਾਂ ਵੀ ਖਤਰਨਾਕ ਚੀਜ਼ ਹੈ ਚਾਈਨਾ ਡੋਰ ਜਿਹੜੀ ਹੈ।
ਜੀ
ਇਹ ਸਾਨੂੰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਚੈਕਿੰਗ ਲਈ ਭੇਜਿਆ ਗਿਆ ਨਹੀਂ।
ਜੀ।
ਅਸੀਂ ਨਗਰ ਆਪਣੇ ਥਾਣਾ ਭੋਗਪੁਰ ਦੇ ਸਟਾਫ ਨੂੰ ਨਾਲ ਲੈ ਕੇ ਚੈਕਿੰਗ ਕੀਤੀ ਅੱਜ, ਅਤੇ ਉਹਦੇ ਵਿੱਚ ਸਰ ਇਹ ਆ ਵੀ ਬੱਚਿਆਂ ਦਾ ਦੇਖੋ ਕਿੰਨਾ ਨੁਕਸਾਨ ਹੋ ਰਿਹਾ, ਸਿਆਣਿਆਂ ਦਾ ਵੀ ਹੋ ਰਿਹਾ, ਸਾਰਿਆਂ ਦਾ ਇਹ ਨੁਕਸਾਨ ਹੋ ਰਿਹਾ।
ਜੀ
ਗਲੇ ਕੱਟੇ ਜਾ ਰਹੇ, ਨੱਕ 'ਤੇ ਕਿਸੇ ਦੇ ਫਿਰ ਰਹੀ ਆ।
ਜੀ।
ਇਹ ਨਹੀਂ ਵਿਕਣੀ ਚਾਹੀਦੀ ਸਰ, ਇਹ 'ਤੇ ਬੈਨ ਹੋਣਾ ਚਾਹੀਦਾ।
ਜੀ, ਭੋਗਪੁਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤੁਹਾਡੇ ਵੱਲੋਂ ਰੇਡ ਕੀਤੀ ਗਈ ਹੈ, ਕਿਤੇ ਪਾਸੇ?
ਹਾਂਜੀ ਸਰ, ਉਹਦੇ ਵਿੱਚ ਕੁਝ ਨਹੀਂ ਪ੍ਰਾਪਤ ਹੋਇਆ ਸਰ।
ਜੀ।
ਹਾਂਜੀ, ਚੈੱਕ ਕੀਤਾ ਗਿਆ ਸੀ, ਸਾਨੂੰ ਕਿਸੇ ਦੇ ਦੁਕਾਨ ਤੋਂ ਕੋਈ ਪ੍ਰਾਪਤ ਨਹੀਂ ਹੋਈ, ਚਾਈਨਾ ਡੋਰ ਨਹੀਂ ਪ੍ਰਾਪਤ ਹੋਈ।
ਇਸ ਮੌਕੇ ਤੇ ਨਗਰ ਕੌਂਸਲ ਭੋਗਪੁਰ ਦੇ staff sanitary inspector Shri Dinesh Kumar, Santokh Singh, ਥਾਣਾ ਭੋਗਪੁਰ ਦੇ ਐਸਆਈ ਸ਼੍ਰੀਮਤੀ ਮਨਦੀਪ ਕੌਰ, ਹਰਜਿੰਦਰ ਸਿੰਘ ਤੇ ਹੋਰ ਸਟਾਫ ਮੈਂਬਰ ਵੀ ਮੌਜੂਦ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।